ਟਾਇਰ ਹੈ, ਮਾਨਸਾ ਨੰਬਰ ਹੈ, ਪੀਬੀ ਇਕੱਤੀ, ਫਸਟ ਪਾਰਟੀ।
ਅੱਛਾ, ਹਾਂ, ਡਰਾਈਵਰ ਤੋਂ ਬਿਨਾ।
ਹਾਂਜੀ। ਹਾਂ ਹਾਂ ਬਾਪੂ ਬੈਠਾ ਹੋ ਮੇਰਾ, ਦੇਖਿਓ ਭਰਾਵਾ, ਬਾਪੂ ਨਹੀਂ ਮਿਲਦੇ ਹੁਣ।
ਸਹੀ ਗੱਲ ਹੈ,
ਬਾਪੂ ਬੜੇ ਬੜੀ ਕੀਮਤ ਹੈ ਇਹਨਾਂ ਦੀ।
ਠੀਕ ਹੈ ਗੱਲ ਹੈ।
ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਵੀਰ ਰਾਮਨਾਥ SekhonBorawal ਤੇ ਅੱਜ ਆਪਾਂ ਤਲਵੰਡੀ ਵਾਲੀ ਮੰਡੀ ਤੇ ਆਏ ਖੜੇ ਹਾਂ। ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਮੰਡੀ ਭਰੀ ਹੋਈ ਆ। ਹੋ ਲਾਲ ਲਾਲ ਜੇ ਟਰੈਕਟਰ ਖੜੇ ਆ ਨਾ, ਉਹ ਦਿਖਾਉਣੇ ਆ ਤੁਹਾਨੂੰ। ਤੇ ਜੇ ਚੈਨਲ ਤੇ ਨਵੇਂ ਹੋ, ਪੇਜ ਤੇ ਆਪਣੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਵੀਡੀਓ ਪੂਰੀ ਦੇਖ ਲਿਓ। ਟਰੈਕਟਰ ਬਹੁਤ ਸੋਹਣੇ ਨੇ, ਲੈ ਕੇ ਛੇ ਸੱਤ ਮਾਡਲ ਤੋਂ ਲੈ ਕੇ ਬਾਈ ਮਾਡਲ ਤੱਕ ਨੇ ਸਾਰੇ ਉਹ ਅੱਠ ਸੌ ਪਚਵੰਜਾ। ਜੇਕਰ ਤੁਹਾਡੀ ਝਾਕ ਹੈਗੀ ਆ ਭਰਾ ਮੇਰੇ, ਆਜੋ ਆਪਾਂ ਦੇਖਦੇ ਹਾਂ। ਵੀਰ ਰਜਿੰਦਰਾ, ਆਹ ਟਰੈਕਟਰ ਆਪਾਂ ਸਾਰੇ ਦਿਖਾਉਣੇ ਨੇ ਆਪਣੇ ਮਿੱਤਰਾਂ ਨੂੰ।
ਹਾਂਜੀ, ਦਿਖਾ ਦਾਂਗੇ ਕੋਈ ਗੱਲ।
ਕੀ ਹਾਲ ਨੇ ਪਹਿਲਾਂ ਤਾਂ
ਵਧੀਆ ਰੰਗ ਲੱਗਿਆ ਮਾਲਕ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੋ ਠੀਕ ਠਾਕ ਹੋ?
ਬਾਈ? ਠੀਕ ਆ। ਤੇ ਇਹ ਹੈਗਾ ਅਠਾਰਾਂ ਮਾਡਲ। ਤੇ ਤੂੰ ਹੀ ਦੱਸ ਬਾਈ ਸਾਰਿਆਂ ਬਾਰੇ, ਮੈਂ ਇੱਥੋਂ ਕਈ ਵਾਰ ਕੋਈ ਗੱਲ।
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ, ਫਸਟ ਪਾਰਟੀ ਹੈ।
ਹਾਂ ਹਾਂ
ਇਹਦਾ ਰੇਟ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਈਆ ਹੈ।
ਹਾਂ, ਪੰਜਾਬ ਨੰਬਰ ਆ।
ਠੀਕ ਹੈ, ਪੰਜਾਬ ਨੰਬਰ ਹੈ, ਨੰਬਰ ਲਗਭਗ ਸਾਰੇ ਪੰਜਾਬ ਹੀ ਹੋਣਗੇ।
ਅੱਛਾ, ਇਹਨਾਂ ਸਾਰਿਆਂ ਦੇ ਪੰਜਾਬ ਹੀ ਆ ਨੰਬਰ। ਹੂੰ, ਅੱਛਾ, ਤੇ ਇਹ ਬਣ ਜੂ ਕਿੱਥੇ ਜੇ ਨੁਗਰਾ
ਹਾਂ, ਪੰਜਾਬ ਨੰਬਰ ਹੀ ਹੋਣਗੇ। ਹਾਂਜੀ ਹਾਂ। ਇਹ ਬਾਈ ਸੱਤਰ ਹਜ਼ਾਰ ਦੇ ਲਗਭਗ ਟਰੈਕਟਰ ਬਣੂਗਾ।
ਬਣ ਜੂਗਾ?
ਹਾਂ, ਜੈਸ ਨੂੰ ਹੋਊ ਉੱਥੇ।
ਅੱਛਾ, ਲੈ ਇਹਦੀ ਗੱਲ ਕਰ ਲਈਏ ਫਿਰ ਆਪਾਂ।
ਹਾਂਜੀ ਹਾਂ,
ਤੇ ਨੰਬਰ ਮਿੱਤਰੋ ਸਕਰੀਨ ਤੇ ਆ ਗਿਆ, ਜਿਹੜਾ ਤੁਸੀਂ ਤੁਹਾਨੂੰ ਪਸੰਦ ਆ ਗਿਆ ਤੇ ਸਕਰੀਨਸ਼ਾਟ ਲੈ ਲਿਓ, ਬਾਈ ਨੂੰ WhatsApp ਕਰ ਦਿਓ, ਹਨਾ?
ਗੱਲ ਇਹਦੀ ਵੀ ਕਰ
ਕਿਉਂ ਬਾਈ, WhatsApp ਹੋ ਜੂ
WhatsApp ਹੋ ਜਾਊਗਾ, ਕੋਈ ਗੱਲ।
ਹਨਾ? ਉਹਦੇ ਮਤਲਬ ਪਤਾ ਕਨਫਰਮ ਆ ਵੀ ਆਹ ਟਰੈਕਟਰ ਦਿਖਾਇਆ ਸੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਇਹ ਹੈਗਾ ਮਾਨਸਾ ਦਾ ਨੰਬਰ ਹੈ ਜੀ।
ਹਾਂਜੀ।
ਤੇ ਵੀਹ ਮਾਡਲ ਇਹ, ਹਾਂ ਵੀਹ ਮਾਡਲ, ਹਾਂ ਹੈਗਾ ਜਮਾ ਕੋਕਾ।
ਵੀਹ ਮਾਡਲ ਬਾਈ, ਕੋਕਾ ਹੈ, ਡੱਬੀ ਚੋਂ ਕੱਢਿਆ ਕੋਕਾ ਹੈਗਾ। ਇੰਜਨ ਦਿਖਾ ਦੇ ਬਾਈਆਂ ਨੂੰ।
ਹਾਂ ਬਿਲ ਹਾਂ ਬਿਲਕੁਲ ਕੋਕਾ ਹੈਗਾ, ਕੋਈ ਸ਼ੱਕ ਨਹੀਂ ਹੈਗਾ।
ਹਾਂ,
ਤੇ
ਸ਼ੋਰੂਮ ਕੰਡੀਸ਼ਨ ਹੈ। ਇੰਜਨ ਦੇ ਵਿੱਚ ਇੰਜਨ ਦੇ ਵਿੱਚ ਬਣੀ ਧਾਕ ਮਰਵਾਈ ਥੋੜੀ ਜਿਹੀ ਹੈ ਨਾ।
ਥ੍ਰੀ ਸਪੀਡ ਚ ਆ ਗਏ।
ਨਹੀਂ, ਟੂ ਸਪੀਡ ਆ, ਫਾਸਟ ਓਨਰ ਹੈ।
ਅੱਛਾ, ਵੀਹ ਮਾਡਲ ਆ ਪਰ।
ਹਾਂ, ਨਵਾਂ ਹੀ ਇੰਨਾ ਟਰੈਕਟਰ ਇਹ।
ਹਾਂ, ਛੇ ਲੱਖ ਅੱਸੀ ਹਜ਼ਾਰ ਪੀਬੀ ਮਾਨਸਾ ਦਾ ਨੰਬਰ ਆ ਮਿੱਤਰੋ। ਬੰਪਰ ਉੱਪਰ ਚੰਗਾ ਲੱਗਿਆ, ਲਾਈਟਾਂ ਲੂਟਾਂ ਜਾਂ ਤੇ ਛਤਰੀ ਅਸੈਸਰੀ ਫੁੱਲ ਘੈਂਟ ਹੈ। ਤੇ ਇਹ ਕਿੱਥੇ ਬਣੂ ਹਿੰਦਰ?
ਇਹ ਸੱਠ ਹਜ਼ਾਰ ਰੁਪਏ ਦਾ ਬਣੂਗਾ ਬਾਈ ਜੀ, ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਸੱਠ ਦਾ ਮਾਨਤਾਨ ਹੋ ਜੂ।
ਬਾਕੀ ਬੰਦਾ ਨਾ, ਹਾਂ, ਸੋਲਾਂ ਹੀ ਟਾਇਰਾਂ ਚ ਬਾਈ, ਆਈ ਪੀਟੀਓ ਹੈ।
ਸੋਲਾਂ ਦੇ ਟਾਇਰਾਂ ਚ ਇਹ। ਅੱਛਾ, ਟਰੈਕਟਰ ਸਾਰੀ ਕੋਕਾ ਨੇ, ਆ ਵੀ ਟਰੈਕਟਰ ਕੋਕੇ ਆ ਜਮੀ। ਤੇ ਅੱਛਾ ਅੱਛਾ,
ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ ਜੀ, ਥ੍ਰੀ ਸਪੀਡ ਹੈ, ਮਾਨਸਾ ਨੰਬਰ, ਫਸਟ ਪਾਰਟੀ, ਕੈਸ਼ ਦਾ,
ਹੂੰ, ਇਹ
ਨਗਦ ਕੈਸ਼ ਦਾ ਬਾਈ ਜੀ ਇਹ। ਇਹਦੀ ਡਿਮਾਂਡ ਸੱਤ ਲੱਖ ਤੇ ਸੱਠ ਹਜ਼ਾਰ ਰੁਪਏ ਹੈ।
ਅੱਛਾ, ਇਹ ਬਾਈ ਮਾਡਲ ਸੱਤ ਲੱਖ ਸੱਠ ਹਜ਼ਾਰ ਰੁਪਿਆ, ਅੱਠ ਸੌ ਪਚਵੰਜਾ।
ਹਾਂ ਹਾਂਜੀ ਹਾਂ ਹਾਂਜੀ ਹਾਂ।
ਸਾਰੇ ਅੱਠ ਸੌ ਪਚਵੰਜਾ ਨੇ, ਨੌ ਸੌ ਤਾਂ ਨਹੀਂ ਕੋਈ ਇਹਨਾਂ ਚੋਂ?
ਨਾ, ਅੱਠ ਸੌ ਪਚਵੰਜਾ ਜੀ।
ਅੱਛਾ, ਤੇ ਇਹਦੀ ਕੀ ਕਿੱਥੇ ਜੇ ਬਣ ਜੂ ਗੱਲਬਾਤ?
ਹਾਂਜੀ, ਇਹ ਦੇ ਦਾਂਗੇ ਬਾਈ ਸੱਤ ਲੱਖ ਚਾਲੀ ਹਜ਼ਾਰ ਰੁਪਏ।
ਸੱਤ ਲੱਖ ਚਾਲੀ ਹਜ਼ਾਰ ਦਾ।
ਹਾਂ,
ਹੂੰ, ਤੇ ਨਾਲ ਹੀ ਖੜਾ ਨੌ ਮਾਡਲ ਇਹ।
ਇਹ ਦੋ ਹਜ਼ਾਰ ਨੌ ਮਾਡਲ ਆ ਬਾਈ ਜੀ,
ਤਿੰਨ ਲੱਖ ਸੱਠ ਹਜ਼ਾਰ ਕੀਮਤ ਦਿੱਤੀ ਹੋਈ ਹੈ।
ਹਾਂ, ਤਿੰਨ ਲੱਖ ਸੱਠ।
ਇਹ ਚੌਦਾਂ ਦੇ ਕਿ ਤੇਰਾਂ ਦੇ ਟਾਇਰ ਆ?
ਇਹ ਬਾਈ ਚੌਦਾਂ ਦੇ ਟਾਇਰਾਂ 'ਚ ਹੈ।
ਅੱਛਾ,
ਹਾਂਜੀ ਹਾਂ, ਸੋਹਣਾ ਟਰੈਕਟਰ ਹੈ ਇਹ।
ਇਹ ਵੀ ਟਰੈਕਟਰ ਹਾਂ ਵੀ ਲਾਂਬੇ ਸ਼ਾਂਬੇ ਵਾਲਾ ਤਾਂ ਨਹੀਂ ਕੋਈ?
ਹਾਂਜੀ ਹਾਂ, ਉਹ ਬਾਈ ਲਾਂਬਾ ਆਪਾਂ ਕਿਹੜਾ ਕਿਸੇ ਪਾਸੇ ਜਾਣਾ, ਇਹੀ ਪੱਕਾ ਅੱਡਾ ਆਪਣਾ, ਗੁਰੂਆਂ ਦੀ ਧਰਤੀ ਤੇ ਹੈ, ਆਪਾਂ ਝੂਠ ਮਾਰ ਕੇ ਜਾਣਾ ਕਿੱਧਰ ਹੈ।
ਪਹਿਲਾਂ ਵੀ ਆਪਾਂ ਵਾਲੀਆਂ ਵੀਡੀਓ ਪਾਈਆਂ ਨੇ ਬਾਈ। ਹਾਂ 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 ਬਿਲਕੁਲ, ਇਹ ਤਾਂ ਗੱਲ ਹੈਗੀ। ਇਹ ਕਿੱਥੇ ਜਵਾਨ ਜੂ?
ਹਾਂ,
ਤਿੰਨ ਸੱਠ ਪਾਇਆ ਦਾ ਮੁੱਲ।
ਇਹ ਬਾਈ ਤਿੰਨ ਲੱਖ ਚਾਲੀ ਤੋਂ ਬਿਆਲੀ ਹਜ਼ਾਰ ਰੁਪਏ ਦਾ ਹੋ ਸਕਦਾ, ਉਨਤਾਲੀ ਦਾ ਨਹੀਂ ਹੋ ਸਕਦਾ ਇਹ। ਹਾਂਜੀ ਹਾਂ,
ਅੱਛਾ, ਲੈ ਤੇ ਨਾਲ ਹੀ ਖੜਾ ਜੀ ਸੱਤ ਲੱਖ ਪਚੱਤਰ ਹਜ਼ਾਰ ਦੇ ਮੁੱਲ ਚ ਬਾਈ ਮਾਡਲ, ਥ੍ਰੀ ਸਪੀਡ ਹੈ ਇਹ।
ਥ੍ਰੀ ਸਪੀਡ ਹੈ। ਹਾਂਜੀ ਹਾਂ, ਜੈਨੂਅਨ ਟਰੈਕਟਰ ਹੈ, ਕੋਕਾ ਪੀਸ ਹੈ।
ਹੂੰ ਅੱਛਾ, ਹੂੰ ਬੰਪਰ ਉੱਪਰ ਇਹਦੇ ਵੀ ਚੰਗਾ ਲੱਗਾ।
ਹਾਂਜੀ ਹਾਂ,
ਤੇਲ ਵਾਲਾ ਕਿ ਦੂਜਾ ਸਿੰਪਲ ਹੀ ਹੈ ਨਾ?
ਜੀ ਸਿੰਪਲ ਆ ਬਾਈ ਇਹ।
ਹੂੰ ਠੀਕ ਹੈ ਗੱਲ।
ਹਾਂਜੀ,
ਤੇ ਸੋਲਾਂ ਦੇ ਟਾਇਰ ਹੈ।
ਸੋਲਾਂ ਟਾਇਰ ਹੈ, ਮਾਨਸਾ ਨੰਬਰ ਹੈ, ਪੀਬੀ ਇਕੱਤੀ ਫਸਟ ਪਾਰਟੀ।
ਅੱਛਾ, ਹਾਂ, ਡਰਾਈਵਰ ਤੋਂ ਬਿਨਾ।
ਹਾਂਜੀ ਹਾਂ ਹਾਂ, ਬਾਪੂ ਬੈਠਾ ਹੋ ਮੇਰਾ, ਦੇਖਿਓ ਭਰਾਵਾ, ਬਾਪੂ ਨਹੀਂ ਮਿਲਦੇ ਹੁਣ।
ਸਹੀ ਗੱਲ ਹੈ,
ਬਾਪੂ ਬੜੇ ਬੜੀ ਕੀਮਤ ਹੈ ਇਹਨਾਂ ਦੀ।
ਠੀਕ ਹੈ ਗੱਲ ਹੈ।
ਹਾਂਜੀ ਹਾਂ,
ਤੇ ਨਾਲ ਹੀ ਖੜਾ ਬਾਰਾਂ ਮਾਡਲ ਹੈ, ਤੇ ਇਹਦੇ ਬਾਰੇ ਦੱਸੀ।
ਇਹ ਬਾਈ ਪੰਜਾਬ ਨੰਬਰ ਹੈ, ਪੀਬੀ ਉਨੱਤੀ ਦਾ, ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਹੂੰ ਹੂੰ ਠੀਕ ਹੈ ਗੱਲ। ਅੱਛਾ,
ਹਾਂਜੀ ਹਾਂ, ਇਹ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਬਾਈ ਜੀ ਜੈਸਨੋ ਹੈ।
ਇਹ ਬਾਰਾਂ ਦੇ ਟਾਇਰ ਤੇਰਾਂ ਦੇ, ਚੌਦਾਂ ਦੇ, ਚੌਦਾਂ ਦੇ ਟਾਇਰਾਂ ਚ।
ਚੌਦਾਂ ਦੇ ਟਾਇਰਾਂ 'ਚ, ਚੌਦਾਂ ਦੇ ਟਾਇਰਾਂ 'ਚ। ਹਾਂਜੀ, ਬਾਕੀ ਇਹਦੇ ਡੈਕ ਡੈਕ ਡੁੱਕ ਚੱਲਦਾ, ਓਕੇ ਰਿਪੋਰਟ ਆ, ਬਲੂਟੁੱਥ ਹੈ ਬਾਈ ਜੀ।
ਤੇ ਡੈਕ ਡੁੱਕ ਚੱਲਦਾ ਇਹਦਾ? ਅੱਛਾ, ਬਲੂਟੁੱਥ ਨਾਲ ਆ ਹੈ।
ਹਾਂਜੀ ਹਾਂ ਭਈਆ, ਦੋ ਹਜ਼ਾਰ ਅੱਠ ਮਾਡਲ ਹੈ।
ਤੇ ਬਾਕੀ ਭਰਾ ਮੇਰੇ ਗੱਲਬਾਤ ਆ ਨਾ, ਵੀਡੀਓ ਬਾਹਲੀ ਵੱਡੀ ਬਣ ਜਾਂਦੀ ਜੇ ਬਾਹਲੀ ਡਿਟੇਲ ਲੈਨੇ ਆ। ਤੇ ਤੁਸੀਂ ਜਿਹੜੇ ਟਰੈਕਟਰ ਦਾ ਪਹਿਲਾਂ ਵੀ ਕਹਿ ਕੇ ਟਾਈਮ ਵੀ ਤੁਸੀਂ ਸਕਰੀਨਸ਼ਾਟ ਲੈ ਲਿਓ, ਡਿਟੇਲ ਉਹਦੇ ਬਾਰੇ ਤੁਸੀਂ ਆਪ ਡਾਇਰੈਕਟ ਪੁੱਛ ਲਿਓ ਨਾ ਜਿਹੜਾ ਟਰੈਕਟਰ।
ਹਾਂ, ਸਵਾਦ ਵਾਲੇ ਬਾਈ ਬਣ ਕੇ ਦੂਰ ਰਹਿਣ, ਸਮਾਂ ਨਾ ਸਮੇਂ ਦੀ ਕਦਰ ਕਰਨ ਥੋੜੀ ਜਿਹੀ ਹੈ ਨਾ।
ਹਾਂ, ਇਹ ਗੱਲ ਹੈਗੀ ਆ। ਤੇ ਬਾਈ ਬਣ ਕੇ ਪਹਿਲਾਂ ਬਾਈ ਪਤਾ ਹੁਣ ਯੂਟਿਊਬਰਾਂ ਤੇ ਚੱਲਣ ਲੱਗ ਗਏ ਯਾਰ ਮੰਡੀਆਂ ਵਾਲੇ, ਕਿਉਂਕਿ ਵੀ ਫੋਨ ਵਾਲੇ ਬਾਈ ਕਹਿੰਦਾ ਵੀ ਬਾਹਲੇ ਤੰਗ ਕਰਦੇ ਨੇ।
ਹਾਂ ਸੇਖੋਂ ਸਾਹਿਬ, ਆਹ ਟਰੈਕਟਰ ਦੀ ਨਾ ਚੰਗੀ ਤਰ੍ਹਾਂ ਵੀਡੀਓ ਬਣਾ ਦਿਓ।
ਹੂੰ
ਇਹ ਬਾਈ ਤੇ ਸਮਾਨ ਹੀ ਇਹਨੇ ਤੇ ਇੰਨਾ ਲਾਇਆ, ਪਹਿਲਾਂ ਤਾਂ ਪਾਵਰ ਸਟੀਅਰਿੰਗ ਕਰਾਇਆ ਜੈਨੂਅਨ।
ਅੱਛਾ
ਹਾਂਜੀ ਹਾਂ, ਦੂਸਰੀ ਸਾਈਡ ਲਾ ਕੇ ਡਬਲ ਪੰਪ ਹੈ।
ਅੱਛਾ, ਡਬਲ ਆ ਗਿਆ ਇਹ ਚ।
ਹਾਂਜੀ ਹਾਂ, ਫਾਸਟ ਪਾਰਟੀ ਹੈ, ਚੰਗਾ ਕਰਵਾਇਆ ਹੋਇਆ ਹੈਗਾ ਇਹ, ਕੋਈ ਐ ਨਹੀਂ ਜਗਾੜ ਬਾਈ ਚ ਨਹੀਂ ਹੈਗਾ, ਜੈਨੂਅਨ ਕੰਮ ਹੋਇਆ ਹੋਇਆ ਸਾਰਾ।
ਅੱਛਾ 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 ਹਾਂ, ਅੱਠ ਮਾਡਲ ਆ ਇਹ
ਅੱਠ ਮਾਡਲ ਹੈ, ਮਾਨਸਾ ਨੰਬਰ, ਪੀਬੀ ਇਕੱਤੀ।
ਬਾਈ। ਟਰੈਕਟਰ ਐ ਲਾਜ਼ਮ ਇਹ ਵੀਹ ਬਾਈ ਮਾਡਲ ਹੁੰਦਾ ਹਨਾ।
ਹਾਂਜੀ ਹਾਂ, ਚੰਗਾ ਸਾਂਭ ਸੰਭਾਲ ਵਾਲੀ ਚੰਗੀ ਕਰੀ ਆ, ਫਾਈਬਰ ਵਾਲੀ ਛਤਰੀ ਆ ਬਾਈ ਜੀ ਇਹਦੇ।
ਹਾਂ, ਠੀਕ ਹੈ ਗੱਲ ਬਾਈ।
ਹਾਂਜੀ ਹਾਂ, ਹਾਂਜੀ ਹਾਂਜੀ
ਛਤਰੀ ਛਤਰੀ ਓਕੇ ਹਨਾ। ਤੇ ਚਲਾਈ ਚਲੂਈ ਦਾ ਬਾਕੀ ਤੁਸੀਂ ਦੱਸਤਾ ਵੀ ਲੰਮ।
ਬਾਈ, ਚਲਾਈ ਦਾ ਚੰਗਾ, ਫਾਸਟ ਪਾਰਟੀ ਆ, ਪੀਬੀ ਇਕੱਤੀ ਨੰਬਰ।
ਅੱਛਾ, ਇਹ ਕਿੰਨੇ ਕੁ ਦਾ ਬਣੂ?
ਹਾਂਜੀ ਹਾਂ, ਸਰਵਿਸ ਹੋਈ ਹੋਈ ਹੈ ਇਸ ਟਾਈਮ, ਬੰਦੇ ਨੂੰ ਆਪਾਂ ਚੈੱਕ ਕਰਾ ਸਕਦੇ ਹਾਂ ਬਾਈ।
ਕੁਛ ਵੀ ਕਰਾਉਣੇ ਵੀ ਸੀਜ਼ਨ ਆ ਗਿਆ ਮੂਹਰੇ, ਸੀਜ਼ਨ ਚ ਲਾਉਣੇ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਟਰੈਕਟਰ ਸਾਰੇ ਕੋਕਾ ਹੀ ਦਿਖਾਏ ਨੇ ਮਿੱਤਰੋ, ਜਿੰਨੇ ਵੀ ਆ ਦਿਖਾਏ ਨੇ ਆਪਾਂ ਹਰਜਿੰਦਰ ਵਾਲੇ ਹਨਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ
ਇਹਦੇ ਆਫਰ ਬੜਾ ਚੱਲਦਾ ਜੀ
ਦੱਸ ਦੇ ਫਿਰ, ਆਫਰ ਵੀ ਦੱਸ ਦੇ।
ਹੈ ਜੀ। ਇਹ ਦੇਵਾਂਗੇ ਬਾਈ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਦੇਣਾ ਇਹ।
ਤਿੰਨ ਲੱਖ ਤੀਹ ਹਜ਼ਾਰ ਦਾ ਉਤਲਾ ਪੈਂਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਰਾਤ ਆ, ਇਹ ਆਫਰ ਹੀ ਹੈ।
ਹਾਂ, ਉੱਥੇ ਆ ਬਾਈ, ਇਹ ਨਾ ਕਹਦੇ ਕਿਤੇ ਵੀ ਉਨੱਤੀ ਕਰਦੇ ਨਹੀਂ ਹੋਣਾ।
ਹਾਂ, ਉਨੱਤੀ ਨਹੀਂ ਹੋਣਾ ਬਾਈ ਕਹਿੰਦਾ।
ਹਾਂ,
ਹਾਂ ਲੈ, ਜੌਂਡੀਅਰ ਤਰਵੰਜਾ ਦਸ ਆ ਜੀ।
ਟੌਪ ਮਾਡਲ ਆ ਬਾਈ ਇਹ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਫੁੱਲ ਦਾ ਹਿੱਸਾ ਤੇ ਡਬਲ ਪੀਟੀਓ।
ਅੱਛਾ, ਅੱਠ, ਹਾਂ ਹੂੰ ਜੀ, ਲਓ ਜੀ ਟਰੈਕਟਰ, ਬਾਕੀ ਬਾਈ ਨੇ ਸਾਰੀ ਡਿਟੇਲ ਜੀ ਦੱਸਤੀ ਮੋਟੀ ਮੋਟੀ ਜੀ।
ਹਾਂਜੀ,
ਤੇ ਅੱਠ ਮਾਡਲ ਆਏ ਆ ਨਾ?
ਅੱਠ ਮਾਡਲ ਹੈ ਜੀ।
ਕੀਮਤ ਕੀ ਰੱਖੀ ਆ?
ਕੀਮਤ ਤਾਂ ਪੰਜ ਲੱਖ ਦਸ ਹਜ਼ਾਰ ਰੁਪਏ ਰੱਖੀ ਹੈ ਜੀ।
ਤੇ ਮੌਕਾ?
ਮੌਕੇ ਤੇ ਇਹਦੇ ਆਫਰ ਹੀ ਆਉਣਗੀਆਂ, ਦੇਖਿਓ ਤੁਸੀਂ।
ਲੈ ਸਕਰੀਨ ਤੇ ਮਿੱਤਰੋ ਨੰਬਰ ਚੱਲੀ ਜਾਂਦਾ ਤੇ ਤੁਸੀਂ ਗੱਲਬਾਤ ਕਰ ਲਿਓ ਜੇ ਤੁਹਾਨੂੰ ਪਸੰਦ ਆ। ਟਰੈਕਟਰ ਦੋ ਦੀ ਡਿਮਾਂਡ ਹੀ ਰਹਿ ਗਈ ਅੱਜ ਦੇ ਟਾਈਮ 'ਚ, ਜਾਂ ਤਾਂ ਅੱਠ ਸੌ ਪਚਵੰਜਾ ਜਾਂ ਜੌਂਡੀਅਰ ਹਨਾ।
ਹਾਂ ਬਾਈ।
ਹੂੰ ਲਓ ਜੀ, ਸ਼ੇਅਰ ਕਰ ਦਿਓ ਵੀਡੀਓ।